ਅਸੀਂ ਮੰਗ ਕਰਦੇ ਹਾਂ ਜੀ, ਇਸ ਵੇਲੇ ਤੇ ਫੌਰੀ ਤੌਰ ਦੇ ਉੱਤੇ ਜਿਹੜੇ ਹੜ੍ਹ ਪੀੜਤ ਲੋਕ ਆ, ਉਹਨਾਂ ਦੀ ਬਾਂਹ ਫੜਨ ਦੀ ਲੋੜ ਆ, ਜਿਨ੍ਹਾਂ ਨੂੰ ਫੌਰੀ ਪਾਣੀ, ਦੁੱਧ, ਖਾਣ ਵਾਲੀਆਂ ਵਸਤਾਂ, ਸਾਰਾ ਕੁਝ ਜਦੋਂ ਪਾਣੀ 'ਚ ਡੁੱਬ ਜਾਂਦਾ, ਉਹ ਬਰਬਾਦ ਹੋ ਜਾਂਦਾ। ਫੌਰੀ ਤੌਰ ਤੇ ਜਿਹਦਾ ਘਰ ਹੜ੍ਹਾਂ ਨਾਲ ਵਹਿ ਗਿਆ, ਉਹਨੂੰ ਰਿਹਾਇਸ਼ ਲਈ ਉਹਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ। ਜਿਹੜਾ ਪਸ਼ੂ ਆ, ਪਹਿਲਾਂ ਗੱਲ ਤੇ ਉਹਨਾਂ ਦੇ ਰੁੜੇ ਆ, ਜੇ ਬਚੇ ਆ, ਉਹਨਾਂ ਦੇ ਲਈ ਚਾਰੇ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ। ਇਹ ਫੌਰੀ ਲੋੜਾਂ ਆ ਜਿਹੜੀਆਂ ਹੁਣੇ ਕਰਨੀਆਂ ਬਣਦੀਆਂ। ਤੇ ਨਾਲ ਨਾਲ ਜਦੋਂ ਹੜ੍ਹ ਆਉਂਦੇ ਆ, ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਫੈਲਦੀਆਂ, ਇਲਾਜ, ਦਵਾਈਆਂ, ਡਾਕਟਰਾਂ ਦਾ ਪ੍ਰਬੰਧ ਵੀ ਉੱਥੇ ਕੀਤਾ ਜਾਣਾ ਚਾਹੀਦਾ। ਇਹਦੇ ਨਾਲ ਹੀ ਦੂਸਰਾ ਜਿਹੜਾ ਮਸਲਾ ਸ਼ੁਰੂ ਹੁੰਦਾ ਆ ਵੀ ਹਰ ਵਾਰੀ ਹੜ੍ਹ ਆ ਜਾਂਦੇ ਆ, ਫੋਟੋਆਂ ਲਵਾ ਲਈਆਂ ਜਾਂਦੀਆਂ, ਪਰ ਇਹਦੇ ਤੋਂ ਬਾਅਦ ਦੇ ਵਿੱਚ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਇਹਦੇ ਵਿੱਚ ਬਹੁਤ ਸਾਰੀ ਜ਼ਮੀਨ ਆਬਾਦਕਾਰ ਕਿਸਾਨਾਂ ਨੇ, ਜਿਹੜੀ ਉਹ ਸਰਕਾਰੀ ਜ਼ਮੀਨ ਆ, ਜਿਨ੍ਹਾਂ ਨੂੰ ਇੱਕ ਵਾਰ ਮਾਲਕੀ ਹੱਕ ਵੀ ਬਾਦਲ ਸਰਕਾਰ ਵੇਲੇ ਮਿਲੇ ਸੀ, ਉਹ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਹੱਕ ਖੋਹ ਲਏ ਗਏ, ਪਰ ਉਹ ਕਰਜ਼ੇ ਤੋਂ ਵੀ ਤੇ ਜਦੋਂ ਹੜ੍ਹ ਆਉਂਦੇ ਉਹਦੇ ਤੋਂ ਵੀ ਸਾਰੀਆਂ ਸਰਕਾਰਾਂ ਉਹਨਾਂ ਨੂੰ ਮੁਆਵਜ਼ਾ ਦਿੰਦੀਆਂ ਰਹੀਆਂ, ਪਰ ਭਗਵੰਤ ਮਾਨ ਸਰਕਾਰ ਨੇ ਆ ਕੇ ਉਹ ਤੋਂ ਬੰਦ ਕਰ ਦਿੱਤਾ ਸੀ। ਅਸੀਂ ਸਮਝਦੇ ਹਾਂ ਕਿ ਜਿਹੜਾ ਕਾਸ਼ਤਕਾਰ ਆ, ਜਿਹਨੇ ਫਸਲ ਬੀਜੀ ਆ, ਉਹਦਾ ਮਾਲਕੀ ਕਿਸੇ ਦੀ ਵੀ ਹੋਵੇ, ਪਰ ਉਹ ਸਾਰੇ ਕਿਸਾਨਾਂ ਨੂੰ ਜਿਹਦੀ ਫਸਲ ਬਰਬਾਦ ਹੋਈ ਆ, ਉਹਨੂੰ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਪ੍ਰਤੀ ਏਕੜ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ। ਤੇ ਇਹਦੇ ਨਾਲ ਹੀ ਜਿਹੜੇ ਮਜ਼ਦੂਰ ਆ, ਜਿਨ੍ਹਾਂ ਨੇ ਵੀ ਇਹਨਾਂ ਫਸਲਾਂ ਤੋਂ ਹੀ ਆਪਣਾ ਗੁਜ਼ਾਰਾ ਗੁਜ਼ਾਰਾ ਕਰਨਾ ਹੁੰਦਾ, ਉੱਥੇ ਹੀ ਦਿਹਾੜੀ ਦੱਪਾ ਕਰਦੇ ਆ, ਉਹਨਾਂ ਲੋਕਾਂ ਨੂੰ ਵੀ ਫੌਰੀ ਰਾਹਤ ਦੇਣ ਦੀ ਲੋੜ ਆ, ਉਹਨਾਂ ਨੂੰ ਵੀ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਣਾ ਚਾਹੀਦਾ।
ਇਹਦੇ ਜੀ ਪੁਖਤੇ ਪ੍ਰਬੰਧ ਸਾਰੇ ਕੀਤੇ ਹੋਏ ਨੇ। ਜੋ ਵੀ ਪਿੰਡ ਸਾਡੇ ਗੋਇੰਦਵਾਲ ਸਾਹਿਬ ਤਹਿਸੀਲ ਦੇ ਜਾਂ ਖਡੂਰ ਸਾਹਿਬ 'ਚ ਪੈਂਦੇ ਨੇ ਪਿੰਡਾਂ ਦੀ, ਜਿਨ੍ਹਾਂ ਪਿੰਡਾਂ ਵਿੱਚ ਪਾਣੀ ਆਇਆ, ਉਹਦੀ ਅਸੀਂ ਨਾ ਇੱਕ ਐਸਟੀਮੇਟਡ ਅੰਦਾਜ਼ਨ, ਜਿੰਨੇ ਏਰੀਏ ਦੇ ਵਿੱਚ ਪਾਣੀ ਪ੍ਰਭਾਵਿਤ ਹੋਇਆ ਜਿਹੜਾ ਏਰੀਆ, ਉਹਦੀ ਐਸਟੀਮੇਟਡ ਅਸੀਂ ਲਗਭਗ ਇੱਕੀ ਪਿੰਡਾਂ ਦੀ ਰਿਪੋਰਟ ਆ ਜਿਹੜੀ ਉਹ ਸਾਡੇ ਵੱਲੋਂ ਭੇਜੀ ਗਈ ਹੈ।
ਕਿੰਨੇ ਕੁ ਏਕੜ ਪਾਣੀ ਜਿਹੜੀ ਆਈ ਹੈ?
ਇਹ ਲਗਭਗ ਜੀ ਸਾਡਾ ਬਾਰਾਂ ਕੁ ਹਜ਼ਾਰ ਏਕੜ ਦੇ ਕਰੀਬ ਜਿਹੜੇ ਖਡੂਰ ਸਾਹਿਬ ਦੇ ਪਿੰਡਾਂ ਦੀ ਅਸੀਂ ਰਿਪੋਰਟ ਅੰਦਾਜ਼ਨ ਭੇਜੀ ਹੈ। ਇਹ
ਇੱਕ ਕੱਲ੍ਹ ਕਿਸਾਨ ਪੱਤਰ ਮੰਗ ਪੱਤਰ ਦੇ ਕੇ
ਅੱਜ ਕਿਸਾਨ ਯੂਨੀਅਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਿਸਾਨਾਂ ਵੱਲੋਂ ਇੱਕ ਮੰਗ ਪੱਤਰ ਕੁਝ ਮੰਗਾਂ ਨੂੰ ਲੈ ਕੇ ਦਿੱਤਾ ਗਿਆ ਸੀਗਾ, ਜੋ ਕਿ ਮੇਰੇ ਵੱਲੋਂ ਡੀ ਸਾਹਿਬ ਨੂੰ ਉਹਨਾਂ ਦੀਆਂ ਮੰਗਾਂ ਸੰਬੰਧੀ ਮੰਗ ਪੱਤਰ ਭੇਜਿਆ ਜਾ ਰਿਹਾ।
ਜਿਹੜਾ ਹੜ੍ਹਾਂ 'ਚ ਪਾਣੀ ਆਇਆ ਕਿਸਾਨਾਂ ਨੂੰ ਕੀ ਜਾਂ ਜਿਹੜੇ ਮਜ਼ਦੂਰ ਵਿੱਚ ਆਏ, ਉਹਨਾਂ ਹਰੇ ਜਾ ਕੋਈ ਹੋਰ ਪ੍ਰਬੰਧ ਕੀਤੇ ਸੀਗਾ?
ਉਹਨਾਂ ਬਾਰੇ ਵੀ ਜੀ ਜਿਹੜੀਆਂ ਪਟਵਾਰੀ ਕਾਨੂੰਨ ਵੱਲੋਂ ਲਿਸਟਾਂ ਬਣਾਈਆਂ ਜਾ ਰਹੀਆਂ ਨੇ ਅਤੇ ਉਹ ਡੀ ਸਾਹਿਬ ਨੂੰ ਉਹਨਾਂ ਬਾਰੇ ਵੀ ਦੱਸਿਆ ਜਾ ਰਿਹਾ ਜੀ।